ਹਾਂਜੀ ਦੋਸਤੋ, ਸਭ ਨੂੰ ਸਤਿ ਸ੍ਰੀ ਅਕਾਲ ਤੇ ਹਾਜ਼ਰ ਹਾਂ ਜੀ ਮੌਸਮ ਬਾਰੇ ਜਾਣਕਾਰੀ ਲੈ ਕੇ ਇੱਕ ਵਾਰ ਫੇਰ। ਤੇ ਦੋਸਤੋ, ਇੱਕ ਇਸ ਵੀਡੀਓ ਦੇ ਅਖੀਰ ਦੇ ਵਿੱਚ ਕਿਸਾਨ ਵੀਰਾਂ ਵਾਸਤੇ ਇੱਕ ਨੁਕਤਾ ਹੋਵੇਗਾ। ਤੇ ਪਹਿਲਾਂ ਮੌਸਮ ਦੀ ਗੱਲ, ਪੰਜਾਬ ਦੇ ਕੁਝ ਭਾਗਾਂ ਦੇ ਵਿੱਚ 7-8 ਮਾਰਚ ਦੀ ਰਾਤ ਦੇ ਦੌਰਾਨ ਜਿਹੜੀ ਇਹ ਕਿਤੇ ਕਿਤੇ ਹਲਕੀ ਬਾਰਿਸ਼ ਹੋ ਰਹੀ ਹੈ। ਤੇ ਇਸੇ ਤਰ੍ਹਾਂ ਹਰਿਆਣਾ ਦਾ ਜਿਹੜਾ ਭਾਗ ਹੈ ਪੰਜਾਬ ਦੇ ਨਾਲ ਨਾਲ ਲੱਗਦਾ, ਤੇ ਜਿਵੇਂ ਕਿ ਸਿਰਸਾ ਤੇ ਇਸ ਤੋਂ ਬਾਅਦ ਡੱਬਵਾਲੀ ਦਾ ਕੁਛ ਹਿੱਸਾ ਤੇ ਮਾਨਸਾ, ਬੁਢਲਾਡਾ, ਬਠਿੰਡਾ ਦਾ ਥੋੜ੍ਹਾ ਥੋੜ੍ਹਾ ਏਰੀਆ ਤੇ ਇਸ ਦੇ ਨਾਲ ਹੀ ਸਮਾਣਾ, ਪਾਤੜਾਂ, ਭਵਾਨੀਗੜ੍ਹ ਤੇ ਨਾਭਾ, ਪਟਿਆਲਾ ਏਰੀਆ ਵੀ ਕੁਛ ਇਸ ਦੇ ਵਿੱਚ ਸ਼ਾਮਲ ਹੈ, ਜਿੱਥੇ ਹਲਕੀ ਹਲਕੀ ਬਾਰਿਸ਼ 7 ਮਾਰਚ ਰਾਤ ਨੂੰ ਤੇ 8 ਮਾਰਚ ਸਵੇਰ ਤੋਂ ਕਿਤੇ ਕਿਤੇ ਹੋ ਰਹੀ ਹੈ। ਤੇ ਆਉਣ ਵਾਲੇ ਜਿਹੜੇ 24 ਘੰਟਿਆਂ ਦੌਰਾਨ ਜਿਹੜਾ ਮੌਸਮ ਹੈ ਉਹ ਟੁੱਟ ਤੇ ਕਿਤੇ ਛਿੱਟੇ ਪੈ ਸਕਦੇ ਨੇ। ਕੁਛ ਭਾਗਾਂ ਦੇ ਵਿੱਚ ਹਵਾ ਕਾਫੀ ਤੇਜ਼ ਰਹਿਣ ਦਾ ਅਨੁਮਾਨ ਹੈ। ਤੇ ਇਸੇ ਤਰ੍ਹਾਂ ਹਰਿਆਣਾ ਦੇ ਵਿੱਚ ਵੀ ਜਿਹੜਾ ਮੌਸਮ ਹੈ ਕਿਤੇ ਕਿਤੇ ਟੁੱਟਵੀਂ ਬੱਦਲਵਾਈ ਤੇ ਛਿੱਟੇ ਪੈ ਸਕਦੇ ਨੇ। ਜੰਮੂ ਦੇ ਵਿੱਚ ਤੇ ਹਿਮਾਚਲ ਪ੍ਰਦੇਸ਼ ਵਿੱਚ ਵੀ ਮੌਸਮ ਜਿਹੜਾ ਹੈ ਉਸ ਦੇ ਵਿੱਚ ਟੁੱਟਵੀਂ ਬੱਦਲਵਾਈ ਤੇ ਜਿਹੜਾ ਹਿਮਾਚਲ ਪ੍ਰਦੇਸ਼ ਦੇ ਉਸ ਦੇ ਕੁਛ ਭਾਗਾਂ ਦੇ ਵਿੱਚ ਦਰਮਿਆਨਾ ਮੀਂਹ ਪੈਣ ਦੀ ਸੰਭਾਵਨਾ ਹੈ। ਤੇ ਦਿੱਲੀ ਦੇ ਵਿੱਚ ਮੌਸਮ ਜਿਹੜਾ ਸਾਫ਼ ਰਹਿਣ ਦਾ ਅਨੁਮਾਨ ਹੈ। ਇਸੇ ਤਰ੍ਹਾਂ ਯੂਪੀ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਜਿਹੜਾ ਉਹ 8 ਤੇ 9 ਮਾਰਚ ਨੂੰ ਕਿਤੇ ਕਿਤੇ ਟੁੱਟਵੀਂ ਬੱਦਲਵਾਈ ਵੇਖਣ ਨੂੰ ਮਿਲ ਸਕਦੀ ਹੈ। ਤੇ ਹੁਣ ਗੱਲ ਕਿਸਾਨ ਵੀਰਾਂ ਦੀ। ਦੋਸਤੋ, ਜਿਵੇਂ ਕਿ ਅਸੀਂ ਪਿਛਲੇ ਕੁਝ ਦਿਨ ਪਹਿਲਾਂ ਜਿਹੜੀ ਇਹ ਇੱਕ ਵੀਡੀਓ ਪਾ ਚੁੱਕੇ ਹਾਂ ਮੌਸਮ ਦੇ ਉੱਪਰ, ਜਿਸ ਦੇ ਵਿੱਚ 11-12 ਮਾਰਚ ਨੂੰ ਜਿਹੜੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਸੋ ਕਿਰਪਾ ਕਰਕੇ ਕਣਕਾਂ ਨੂੰ ਵੀ, ਕਿਉਂਕਿ ਆਖਰੀ ਪਾਣੀ ਜ਼ਿਆਦਾਤਰ ਕਣਕਾਂ ਨੂੰ ਆਖਰੀ ਪਾਣੀ ਲੱਗਣ ਵਾਲਾ ਤੇ ਆਖਰੀ ਪਾਣੀ ਕਾਫੀ ਜ਼ਿਆਦਾ ਮਾਇਨੇ ਰੱਖਦਾ। ਤੇ ਜਿਵੇਂ ਕਿ ਮੌਸਮ ਹੁਣ ਖਰਾਬ ਚੱਲ ਰਿਹਾ, ਉਸ ਹਿਸਾਬ ਨਾਲ ਪਾਣੀ ਨੂੰ ਲਾਇਓ ਤਾਂ ਕਿ ਪਾਣੀ ਲੱਗਣ ਨਾਲ ਕਿਤੇ ਇਹ ਤੇਜ਼ ਹਵਾ ਦੇ ਕਾਰਨ ਕਣਕਾਂ ਜਿਹੜੀਆਂ ਨੇ ਡਿੱਗ ਜਾਣ ਤੇ ਝਾੜ ਬਹੁਤ ਜ਼ਿਆਦਾ ਘੱਟ ਜਾਂਦਾ। ਸੋ ਜੇ ਕਿਤੇ ਕੰਮ ਚੱਲ ਸਕਦਾ, ਜਾਣੀ ਜਿੱਥੇ ਅਜੇ ਸਲਾਬ ਹੈਗੀ ਹੈ, ਸਿੱਲ ਹੈਗੀ ਹੈ ਖੇਤਾਂ ਦੇ ਵਿੱਚ, ਉੱਥੇ ਪਾਣੀ ਲਾਉਣ ਨੂੰ ਉਡੀਕ ਲਿਆ ਜਾਵੇ, ਕਿਉਂਕਿ 11-12 ਤਰੀਕ ਨੂੰ, 11-12 ਮਾਰਚ ਨੂੰ ਜਿਹੜੀ ਹਲਕੀ ਤੋਂ ਦਰਮਿਆਨੀ ਬਾਰਿਸ਼ ਦੀ ਸੰਭਾਵਨਾ ਹੈ ਤੇ ਇਸ ਦੇ ਨਾਲ ਹੀ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ। ਤੇ ਦੋਸਤੋ, ਇੱਕ ਵਾਰੀ ਫੇਰ ਦੱਸ ਦਈਏ ਕਿ ਪੰਜਾਬ ਦੇ ਕਾਫੀ ਜ਼ਿਆਦਾ ਭਾਗਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਵੀ ਕਿਤੇ ਕਿਤੇ ਹਲਕੇ ਛਿੱਟੇ ਪੈ ਸਕਦੇ ਨੇ ਤੇ ਟੁੱਟਵੀਂ ਬੱਦਲਵਾਈ ਬਣੀ ਰਹਿ ਸਕਦੀ ਹੈ। ਤੇ 9 ਮਾਰਚ ਨੂੰ ਜਿਹੜੀ ਇਹ ਹਲਕੀ ਧੁੰਦ ਜਿਹੀ ਪੈ ਸਕਦੀ ਹੈ ਤੇ ਬੱਦਲਵਾਈ ਦੇ ਨਾਲ ਨਾਲ। ਸੋ ਇਹ ਸੀ ਮੌਸਮ ਬਾਰੇ ਜਾਣਕਾਰੀ। ਬਹੁਤ ਬਹੁਤ ਧੰਨਵਾਦ।